ਉਹ ਕੌਣ ਹੈ ਬਾਈ? ਉਹ ਵਾਹਿਗੁਰੂ ਬਾਬੇ ਜੀ ਸਾਰੇ, ਉਹ ਵਾਹਿਗੁਰੂ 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 ਬਾਬੇ ਨਾਨਕ ਜੀ।
ਬਾਈ, ਕੰਚ ਤੇ ਵਜਾ ਕੇ ਗਿਰੇ ਯਾਰ।
ਹਾਂਜੀ, ਕੀ ਨਾਂ ਹੈ ਜੀ?
ਪਾਣੀ ਲੈ ਜਲਦੀ ਪਾਣੀ।
ਬੀਤੇ ਦਿਨੀ ਰਾਜਪੁਰਾ ਤੋਂ ਪੰਦਰਾਂ ਕਿਲੋਮੀਟਰ ਦੂਰ ਕਸਬਾ ਬਨੂੜ ਅਧੀਨ ਪੈਂਦਾ ਪਿੰਡ ਘੜਾਮਾ ਕਲਾਂ ਦਾ ਹੈ, ਜਿੱਥੇ ਕਾਫੀ ਲੰਬੇ ਸਮੇਂ ਤੋਂ ਗੁਰੂ ਨਾਨਕ ਮੋਦੀ ਖਾਨਾ ਸਟੋਰ ਚੱਲ ਰਿਹਾ ਸੀ, ਜਿਸ ਵਿੱਚ ਕਰਿਆਨੇ ਦੀ ਸਮਾਨ ਵੱਡੀ ਗਿਣਤੀ ਵਿੱਚ ਪਿਆ ਸੀ। ਅਚਾਨਕ ਅੱਗ ਲੱਗਣ ਕਾਰਨ ਕਰੀਬ ਪੰਜਾਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਕਰਕੇ ਕਿਰਿਆਨਾ ਸਟੋਰ ਦੇ ਮਾਲਕ ਸਿਮਰਨਜੀਤ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਸਾਡਾ ਤਾਂ ਸਭ ਕੁਝ ਸੜ ਕੇ ਸੁਆਹ ਹੋ ਗਿਆ। ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋਣ ਦਾ ਸ਼ੱਕ ਲੱਗਣ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ। ਸਿਮਰਨਜੀਤ ਸਿੰਘ ਦਾ ਕਹਿਣਾ ਹੈ ਕਿ ਅਸੀਂ ਕਾਫੀ ਅਰਸੇ ਤੋਂ ਕਰਿਆਨਾ ਸਟੋਰ ਚਲਾ ਰਹੇ ਹਾਂ। ਅਚਾਨਕ ਅੱਗ ਲੱਗਣ ਕਾਰਨ ਸਾਡਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਸਾਡੀ ਸਰਕਾਰ ਨੂੰ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਹਾਂਜੀ, ਕੀ ਨਾਂ ਹੈ ਜੀ?
ਗੁਰਵਿੰਦਰ ਸਿੰਘ ਹੈ ਜੀ।
ਹਾਂਜੀ, ਕਿਵੇਂ ਲੱਗੀ ਅੱਗ?
ਇਹ ਰਾਤ ਕੋਈ ਸਾਢੇ ਕੁ ਬਾਰਾਂ ਵਜੇ ਸ਼ੋਰਟ ਸਰਕਟ ਕਰਕੇ ਲੱਗ ਗਈ ਜੀ।
ਇਹ ਕਾਹਦੀ ਦੁਕਾਨ ਆ?
ਇਹ ਗੁਰੂ ਨਾਨਕ ਮੋਦੀ ਖਾਨਾ ਕਰਿਆਨੇ ਦੀ ਦੁਕਾਨ ਸੀ ਜੀ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਘੱਟੋ ਘੱਟ ਵੀ ਚਾਲੀ ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹੁਣ ਕੀ ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਸਾਨੂੰ ਕੁਛ ਨਾ ਕੁਛ ਤਾਂ ਮੁਆਵਜ਼ਾ ਮਿਲਣਾ ਚਾਹੀਦਾ ਇਹਦਾ ਜੀ।
ਹਾਂਜੀ, ਕੀ ਨਾਂ ਆਪਣਾ?
ਬਲਵਿੰਦਰ ਸਿੰਘ ਹੈ ਜੀ। ਮੋਦੀ ਖਾਨਾ ਦੁਕਾਨ ਤੇ ਸਰਕਟ ਸ਼ਾਰਟ ਸਰਕਟ ਹੋ ਗਿਆ ਜੀ। ਤਕਰੀਬਨ ਬਾਰਾਂ ਕੁ ਵਜੇ ਦੇ ਕਰੀਬ ਸੁਆਹ ਹੋ ਗਿਆ ਜੀ ਸਾਰਾ ਕੁਝ। ਤਕਰੀਬਨ ਚਾਲੀ ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਗੌਰਮੈਂਟ ਤੇ ਇਹੀ ਮੰਗ ਕਰਦੇ ਹਾਂ, ਇਸ ਦਾ ਮੁਆਵਜ਼ਾ ਸਾਨੂੰ ਹੰਡਰਡ ਪਰਸੈਂਟ ਮਿਲਣਾ ਚਾਹੀਦਾ।
ਉਹ ਕੌਣ ਹੈ ਬਾਈ? ਉਹ ਵਾਹਿਗੁਰੂ ਬਾਬੇ ਜੀ ਸਾਰੇ, ਉਹ ਵਾਹਿਗੁਰੂ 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 ਬਾਬੇ ਨਾਨਕ ਜੀ।
ਬਾਈ, ਕੰਚ ਤੇ ਵਜਾ ਕੇ ਗਿਰੇ ਯਾਰ।
ਹਾਂਜੀ, ਕੀ ਨਾਂ ਹੈ ਜੀ?
ਲੈ, ਪਾਣੀ ਲੈ ਜਲਦੀ ਪਾਣੀ।
ਅੱਗ ਲੱਗੀ, ਕੋਈ ਡੰਗਰ ਡੁੰਗਰ ਤਾਂ ਨਹੀਂ ਹੈ ਵੇ? ਉਹ ਵਿਚਾਰੇ।
ਬੀਤੇ ਦਿਨੀ Rajpura ਤੋਂ ਪੰਦਰਾਂ ਕਿਲੋਮੀਟਰ ਦੂਰ ਕਸਬਾ ਬਨੂੜ ਅਧੀਨ ਪੈਂਦਾ ਪਿੰਡ ਘੜਾਮਾ ਕਲਾਂ ਦਾ ਹੈ, ਜਿੱਥੇ ਕਾਫੀ ਲੰਬੇ ਸਮੇਂ ਤੋਂ ਗੁਰੂ ਨਾਨਕ ਮੋਦੀ ਖਾਨਾ ਸਟੋਰ ਚੱਲ ਰਿਹਾ ਸੀ, ਜਿਸ ਵਿੱਚ ਕਰਿਆਨੇ ਦੀ ਸਮਾਨ ਵੱਡੀ ਗਿਣਤੀ ਵਿੱਚ ਪਿਆ ਸੀ। ਅਚਾਨਕ ਅੱਗ ਲੱਗਣ ਕਾਰਨ ਕਰੀਬ ਪੰਜਾਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਕਰਕੇ ਕਿਰਿਆਨਾ ਸਟੋਰ ਦੇ ਮਾਲਕ ਸਿਮਰਨਜੀਤ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਸਾਡਾ ਤਾਂ ਸਭ ਕੁਝ ਸੜ ਕੇ ਸੁਆਹ ਹੋ ਗਿਆ। ਅਚਾਨਕ ਬਿਜਲੀ ਦਾ ਸ਼ਾਰਟ ਸਰਕਟ ਹੋਣ ਦਾ ਸ਼ੱਕ ਲੱਗਣ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ। ਸਿਮਰਨਜੀਤ ਸਿੰਘ ਦਾ ਕਹਿਣਾ ਹੈ ਕਿ ਅਸੀਂ ਕਾਫੀ ਅਰਸੇ ਤੋਂ ਕਰਿਆਨਾ ਸਟੋਰ ਚਲਾ ਰਹੇ ਹਾਂ। ਅਚਾਨਕ ਅੱਗ ਲੱਗਣ ਕਾਰਨ ਸਾਡਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਸਾਡੀ ਸਰਕਾਰ ਨੂੰ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਹਾਂਜੀ, ਕੀ ਨਾਂ ਜੀ?
ਗੁਰਵਿੰਦਰ ਸਿੰਘ ਹੈ ਜੀ।
ਹਾਂਜੀ, ਕਿਵੇਂ ਲੱਗੀ ਅੱਗ?
ਇਹ ਰਾਤ ਕੋਈ ਸਾਢੇ ਕੁ ਬਾਰਾਂ ਵਜੇ ਸ਼ੋਰਟ ਸਰਕਟ ਕਰਕੇ ਲੱਗ ਗਈ ਜੀ।
ਇਹ ਕਾਹਦੀ ਦੁਕਾਨ ਆ?
ਇਹ ਗੁਰੂ ਨਾਨਕ ਮੋਦੀ ਖਾਨਾ ਕਰਿਆਨੇ ਦੀ ਦੁਕਾਨ ਸੀ ਜੀ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਘੱਟੋ ਘੱਟ ਵੀ ਚਾਲੀ ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਸਾਨੂੰ ਕੁਛ ਨਾ ਕੁਛ ਤਾਂ ਮੁਆਵਜ਼ਾ ਮਿਲਣਾ ਚਾਹੀਦਾ ਇਹਦਾ ਜੀ।
ਹਾਂਜੀ, ਕੀ ਨਾਂ ਆਪਣਾ?
ਬਲਵਿੰਦਰ ਸਿੰਘ ਹੈ ਜੀ।
ਹਾਂਜੀ।
ਮੋਦੀ ਖਾਨਾ ਦੁਕਾਨ ਤੇ ਸਰਕਟ ਸ਼ਾਰਟ ਸਰਕਟ ਹੋ ਗਿਆ ਜੀ ਤਕਰੀਬਨ ਬਾਰਾਂ ਕੁ ਵਜੇ ਦੇ ਕਰੀਬ। ਸੁਆਹ ਹੋ ਗਿਆ ਜੀ ਸਾਰਾ ਕੁਝ। ਤਕਰੀਬਨ ਚਾਲੀ ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਗੌਰਮੈਂਟ ਤੇ ਇਹੀ ਮੰਗ ਕਰਦੇ ਹਾਂ, ਇਸ ਦਾ ਮੁਆਵਜ਼ਾ ਸਾਨੂੰ ਹੰਡਰਡ ਪਰਸੈਂਟ ਮਿਲਣਾ ਚਾਹੀਦਾ।